ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਾਈ ਹਾਜ਼ਰ ਹੋ ਗਿਆ ਫੇਰ ਟਾਈਮ ਕੱਢ ਕੇ, ਛੋਟਾ ਵੀਰ ਆ ਤੁਹਾਡਾ। ਤੇ ਤੁਹਾਨੂੰ ਕੱਲ੍ਹ ਕਿਹਾ ਸੀਗਾ ਕਿ ਬਾਈ ਜੀ ਤੁਹਾਨੂੰ ਦੱਸਾਂਗੇ ਪੀਆਰ ਦਾ ਮਸਲਾ ਕੀ ਆ ਇੱਥੇ ਅੱਜ ਦੇ ਟਾਈਮ Canada 'ਚ ਕੀ ਹਾਲਾਤ ਨੇ, ਤੇ ਮਿਲੂਗੀ ਪੀਆਰ ਜਾਂ ਨਹੀਂ ਮਿਲੂਗੀ, ਚਾਂਸ ਹੈਗੇ ਆ ਜਾਂ ਨਹੀਂ ਹੈਗੇ, ਕਿੱਦਾਂ ਦੇ ਚਾਂਸ ਨੇ, ਕਿੱਦਾਂ ਦਾ ਮਾਹੌਲ ਆ ਤੇ ਕਿੱਦਾਂ ਦਾ ਕੰਮ ਆ। ਹੁਣ ਪਹਿਲੀ ਗੱਲ ਤਾਂ ਇਹੀ ਆ ਬਾਈ, ਸਭ ਤੋਂ ਪਹਿਲਾਂ ਬਾਈ ਆਪਣੇ ਟਰੱਕਾਂ ਵਾਲੇ ਬਹੁਤ ਸਾਰੇ ਕਮੈਂਟ ਵੀ ਕਰਦੇ ਹੁੰਦੇ ਸੀ, ਮੈਸੇਜ ਵੀ ਕਰਦੇ ਹੁੰਦੇ ਸੀ। ਆਪਣੇ ਪੰਜਾਬ ਦੇ ਵਿੱਚ ਕੀ ਹੁੰਦਾ ਸੀ, ਟਰੱਕਾਂ ਵਾਲੇ ਬਾਈਆਂ ਨੂੰ ਇਹ ਕਹਿ ਦਿੰਦੇ ਸੀ ਬਾਈ ਜਿਹੜਾ ਟਰੱਕ ਵਾਲਾ ਵੀਰ ਟਰੱਕ ਚਲਾਉਣ ਵਾਲਾ Canada ਵਗ ਗਿਆ, ਉਹਦਾ ਮੰਥਲੀ 7-8 ਲੱਖ ਰੁਪਈਆ ਕਮਾਊਗਾ। ਤੇ ਕਹਿੰਦੇ ਇੰਨੇ ਏਸੀਆਂ ਵਾਲੇ ਟਰੱਕ ਨੇ, ਖਾਣਾ ਪੀਣਾ ਵਧੀਆ, ਤੇ ਪੀਆਰ ਵੀ ਪੱਕੀ ਆ ਬਾਈ ਟਰੱਕ ਵਾਲੇ 'ਚ। ਇਹ ਕਹਿੰਦੇ ਹੁੰਦੇ ਸੀ ਜਿਹੜਾ ਬੰਦਾ ਟਰੱਕ 'ਤੇ ਲੱਗ ਗਿਆ, ਐਂ ਸਮਝ ਲਓ ਵੀ ਉਹ 5-7 ਲੱਖ ਤਾਂ ਗੱਲ ਹੀ ਕੁਛ ਨਹੀਂ ਹੈਗੀ, ਉਹਨੇ ਐਂ ਕਮਾ ਲੈਣਾ। ਤੇ ਚਲੋ ਪਹਿਲਾਂ ਹੁੰਦਾ ਵੀ ਸੀ ਕਿਸੇ ਇੱਕ ਪਹਿਲੇ ਦਹਾਕੇ 'ਚ ਲਾ ਲਓ, ਅੱਜ ਤੋਂ 5, 8-10 ਸਾਲ ਪਹਿਲਾਂ, 8 ਸਾਲ ਪਹਿਲਾਂ। ਤੇ ਹੁਣ ਇਹ ਹਾਲਾਤ ਆ ਬਾਈ, ਟਰੱਕ ਵਾਲਿਆਂ ਨੂੰ ਪਹਿਲੀ ਗੱਲ ਤਾਂ ਕੰਮ ਨਹੀਂ ਹੈਗਾ ਉਰੇ ਨਵੇਂ ਬੰਦੇ ਨੂੰ, ਨਵਿਆਂ ਨੂੰ ਕੀ ਪੁਰਾਣਿਆਂ ਨੂੰ ਵੀ ਨਹੀਂ ਹੈਗਾ ਬਾਈ, ਲੋਕਲ ਮਾੜੇ ਮੋਟੇ। ਹੁਣ ਜਿਹੜਾ ਬੰਦਾ ਕਮਾਉਂਦਾ ਸੀ ਬਾਈ ਮਹੀਨੇ ਦਾ 6-7 ਲੱਖ ਇੰਡੀਆ ਵਾਲਾ, ਉਰੇ ਵਾਲਾ ਮੰਨ ਲਓ 12-13 ਹਜ਼ਾਰ ਡਾਲਰ, ਤੇ ਅੱਜ ਉਹ ਕਮਾ ਰਿਹਾ 3000 ਡਾਲਰ, ਤੇ ਉਹਨੂੰ ਬਾਈ ਕਿਵੇਂ ਰਹਿ ਜੂ? ਅਗਲਾ ਕਹੂ ਯਾਰ ਕਮਾਲ ਆ ਗਈ, ਕਿੱਥੇ ਕਮਾਉਂਦੇ ਸੀ 12,000 ਡਾਲਰ, ਡੇਲੀ ਦਾ ਪੈਂਦਾ ਸੀਗਾ 450-500 ਡਾਲਰ, ਤੇ ਅੱਜ ਪੈ ਰਿਹਾ 100 ਡਾਲਰ ਯਾਰ। ਤੇ ਉਹ ਬੰਦਾ ਰਹਿੰਦਾ ਨਹੀਂ ਕੰਮ ਤੇ, ਔਖਾ ਫਸਿਆ ਹੋਇਆ ਰਹੂਗਾ। ਨਵੇਂ, ਚਲੋ ਪੁਰਾਣਿਆਂ ਦਾ ਤਾਂ ਇਹ ਵੀ ਉਹਨਾਂ ਨੂੰ ਮਿਲ ਮੁਲ ਜਾਂਦਾ ਹੈ, ਨਵਿਆਂ ਨੂੰ ਬਈ ਜਮੀ ਨਹੀਂ ਮਿਲ ਰਿਹਾ। ਜਿਵੇਂ ਨਹੀਂ ਕਹਿ ਦਿੰਦੇ ਕੋਈ ਨਹੀਂ, ਜੇ ਕਿਤੇ ਟਰੱਕ ਦੂਰ ਜਾਊਗਾ ਲਾਉਣ ਤੈਨੂੰ ਬੁਲਾ ਲਾਂਗੇ ਫੋਨ ਕਰਕੇ, ਨਹੀਂ ਬੈਠਿਆ ਰਹਿ ਘਰੇ। ਤਾਂ ਬਈ ਕਿਤੇ ਮਿਲ ਜਾਂਦਾ, ਕਿਤੇ ਨਾ ਮਿਲ ਜਾਂਦਾ। ਤੇ ਟਰੱਕ ਵਾਲਿਆਂ ਦਾ ਤਾਂ ਇਹ ਹਾਲ ਅੱਜ ਦੇ ਹਾਲਾਤ 'ਚ ਵੀ ਇਹ 3000 ਉਹ ਕਹਿੰਦੇ ਸਾਡਾ ਟਰੱਕਾਂ ਵਾਲਿਆਂ ਦਾ ਬਣ ਜੇ, ਤਾਂ ਐਂ ਸਮਝ ਲਓ ਬਹੁਤ ਵਧੀਆ ਗੱਲ ਆ, ਉਹ ਖੁਸ਼ ਹੋ ਜਾਂਦੇ ਵੀ 3-4 ਹਜ਼ਾਰ ਆਪਣਾ ਬਣ ਜਾਂਦਾ ਮੰਥਲੀ। ਤੇ ਉਹਦੇ ਵਿੱਚ ਖਰਚਾ ਵੀ ਆਉਂਦਾ ਬਈ, ਰੋਟੀ ਟੁੱਕ ਆਪਦਾ ਹੁੰਦਾ, ਦੂਰ ਦਾ ਤੇ ਲੱਗ ਲੁੱਗ ਜੇ। ਤੇ ਹੁਣ ਰਹੀ ਬਈ ਪੀਆਰ ਦੀ ਗੱਲ ਟਰੱਕਾਂ ਵਾਲਿਆਂ ਦੀ, ਟਰੱਕਾਂ ਵਾਲਿਆਂ ਦੀ ਪੀਆਰ ਬਈ ਬੰਦ ਕਰਤੀ। ਪਹਿਲਾਂ ਟਰੱਕਾਂ ਵਾਲਿਆਂ ਦੀ ਸਭ ਤੋਂ ਵਧੀਆ ਪੀਆਰ ਸੀ, ਜਲਦੀ ਹੋ ਜਾਂਦੀ ਸੀਗੀ। ਤੇ ਹੁਣ ਬਈ ਇਹ ਗੌਰਮੈਂਟ ਨੇ ਟਰੱਕ ਵਾਲਿਆਂ ਦੀ ਪੀਆਰ ਬਿਲਕੁਲ ਹੀ ਬੰਦ ਕਰਤੀ, ਉਹਨਾਂ ਨੇ ਪੀਆਰ ਹੀ ਦੇਣੀ ਬੰਦ ਕਰਤੀ। ਉਹ ਕਹਿੰਦੇ ਟਰੱਕ ਵਾਲਿਆਂ ਨੂੰ ਪੀਆਰ ਨਹੀਂ, ਅਸੀਂ ਨਹੀਂ ਦੇ ਸਕਦੇ, ਕਿਉਂਕਿ ਟਰੱਕ ਵਾਲੇ ਵਾਧੂ ਹੋ ਗਏ। ਉਹ ਕਹਿੰਦੇ ਸਕਿੱਲ ਇਹਨਾਂ ਕੋਲ ਇਹ ਬਣਦੀ ਨਹੀਂ ਹੁਣ, ਟਰੱਕ ਦੇ ਡਰਾਈਵਰਾਂ ਨੂੰ ਸਕਿੱਲ ਹੀ ਨਹੀਂ ਬਣਦੀ, ਕਿਉਂਕਿ ਜਿਹੜੀ ਚੀਜ਼ 'ਚ ਵੱਧ ਹੋ ਜਾਣ, ਜਿਵੇਂ ਬਾਈ ਕਿਸੇ ਟਾਈਮ ਕੰਸਟਰਕਸ਼ਨ ਦੇ ਕੰਮ ਕਰਨ ਵਾਲਿਆਂ ਨੂੰ ਨਾ ਵਧੀਆ ਐਂ ਮੰਨਦੇ ਹੁੰਦੇ ਸੀ, ਚਾਹੇ ਉਹ ਲੇਬਰ 'ਤੇ ਹੁੰਦੇ ਸੀ, ਵੀ ਇਹ ਦਿਹਾੜੀਦਾਰ ਬੰਦੇ ਨੇ, ਕੰਮ ਕਰਦੇ ਨੇ, ਇਹਨਾਂ ਕੋਲ ਸਕਿੱਲ ਆ, ਸਰੀਰ ਆ ਇਹਨਾਂ ਕੋਲ, ਚੰਡਦੇ ਨੇ ਸਰੀਰ ਨੂੰ। ਮਿਸਤਰੀ ਇੱਟਾਂ ਲਾਉਣ ਵਾਲਾ, ਉਰੇ ਫੱਟੇ ਲਾਉਣ ਵਾਲਾ ਲਾ ਲਓ, ਉਹਨੂੰ ਤਾਂ ਟੌਪ ਦਾ ਮੰਨਦੇ ਸੀ, ਜਿਹੜਾ ਮਿਸਤਰੀ ਘਰ ਬਣਾਉਣ ਵਾਲਾ ਵੀ ਬੜੀ ਤਕੜੀ ਸਕਿੱਲ ਆ, ਕਿਉਂਕਿ ਉਰੇ ਬੰਦੇ ਘੱਟ ਸੀ, ਉਹ ਕੰਮ ਕਰਨ ਵਾਲੇ, ਬਣਾਉਣ ਵਾਲੇ ਘੱਟ ਸੀ, ਲੇਬਰ ਵਾਲੇ ਘੱਟ ਸੀ, ਉਹਨਾਂ ਨੂੰ ਬੜਾ ਮੰਨਿਆ ਜਾਂਦਾ ਉੱਚੇ ਦਰਜੇ, ਬਹੁਤ ਵਧੀਆ ਕੰਮ।
ਬਾਈ ਅੱਜ ਦੇ ਟਾਈਮ 'ਚ ਇੰਡੀਆ ਤੋਂ ਇੰਨੇ ਆ ਗਏ LMIA 'ਤੇ ਜਾਂ ਸਟੂਡੈਂਟ, ਉਹਨਾਂ ਨੇ ਕੀ ਕੀਤਾ ਬਾਈ, ਹੁਣ ਕੰਮ ਹੈ ਨਹੀਂ ਸੀ, ਸਾਰੇ ਲੇਬਰ 'ਚ ਪੈ ਗਏ। ਜਦੋਂ ਲੇਬਰ 'ਚ ਪੈ ਜਾਂਦਾ ਬੰਦਾ, ਲੇਬਰ 'ਚ ਪੈਣ ਤੋਂ ਬਾਅਦ ਸਿੱਖਣ ਦਾ ਉਹਨੇ ਮਿਸਤਰੀ ਦਾ ਕੰਮ ਹੁੰਦਾ ਵੀ ਆਪਾਂ ਵੀ ਸਿੱਖ ਜਾਂਗੇ। ਮਹੀਨੇ ਕੁ 'ਚ ਉਹ ਮੇਖਾਂ ਲਾਉਣੀਆਂ ਸਿੱਖ ਗਿਆ, ਪਹਿਲਾਂ ਵੱਢਣਾ ਸਿੱਖ ਗਿਆ ਉਹਦਾ ਲੱਕੜਾਂ ਨੂੰ, 10-20 ਦਿਨਾਂ 'ਚ, 20-25 ਕੁ ਦਿਨਾਂ 'ਚ ਪੂਰਾ ਵੱਢਣ ਲੱਗ ਗਿਆ ਲੱਕੜਾਂ ਨੂੰ। ਜੇ ਬੰਦਾ ਹੁਸ਼ਿਆਰ ਆ, 20-25 ਦਿਨਾਂ 'ਚ ਸਾਰੀਆਂ ਤੇਰੀਆਂ ਕਟਿੰਗ ਫਟਿੰਗ, ਤਰਕੋਨੇ ਤਰਕਾਨੇ ਜਿਵੇਂ ਵੀ ਵੱਢਣੇ ਆ, ਕਾਟੇ ਪਾਟੇ ਆਪਣੇ ਪੰਜਾਬੀ 'ਚ ਲਾ ਲਓ, ਅਤੇ ਉਹ ਵੱਢਣ ਲੱਗ ਗਿਆ ਤਾਂ ਫਿਰ ਉਹ ਮਹੀਨੇ 2 ਮਹੀਨਿਆਂ ਬਾਅਦ ਮੇਖਾਂ ਲਾਉਣੀਆਂ ਲੱਗ ਗਿਆ ਤਾ। ਕੁੱਲ ਮਿਲਾ ਕੇ ਗੱਲ ਇਹ ਆ ਵੀ 7-8 ਮਹੀਨਿਆਂ ਬਾਅਦ ਉਹ ਮਿਸਤਰੀ ਬਣ ਜਾਂਦਾ ਬਾਈ, ਛੋਟਾ ਜਿਹਾ ਮਿਸਤਰੀ ਲਾ ਲਓ, ਵਧੀਆ ਕੰਮ ਕਰਨ ਲੱਗ ਜਾਂਦਾ ਟੋਪ 'ਤੇ, ਅਤੇ ਸਾਲ ਡੇਢ ਸਾਲ ਬਾਅਦ ਟੋਪ ਦਾ ਮਿਸਤਰੀ ਬਣ ਜਾਂਦਾ। ਹੁਣ ਜਿਹੜਾ ਹਰੇਕ ਬੰਦਾ ਲੇਬਰ ਵਾਲਾ ਬਾਈ ਮਿਸਤਰੀ ਬਣ ਗਿਆ ਟੋਪ ਦਾ, ਤੁਸੀਂ ਆਪ ਹੀ ਹਿਸਾਬ ਲਾ ਲਓ, ਟੋਪ ਦਾ ਮਿਸਤਰੀ ਬਣ ਗਿਆ ਅਤੇ ਹੁਣ ਜਿਹੜੇ ਜਿੰਨੇ ਲੇਬਰ 'ਚ ਮੁੰਡੇ ਸੀ ਸਾਰੇ ਮਿਸਤਰੀ ਬਣ ਗਏ। ਹੁਣ ਮਿਸਤਰੀਆਂ ਦੀ ਕਿੰਨੀ ਕੁ ਵੈਲਿਊ ਰਹੂਗੀ ਜਦੋਂ ਸਾਰੇ ਹੀ ਮਿਸਤਰੀ ਬਣ ਗਏ? ਹੁਣ ਮਿਸਤਰੀ ਆਪ ਹਾੜੇ ਕੱਢਦੇ ਨੇ, ਸਾਨੂੰ ਕੰਮ 'ਤੇ ਲੈ ਜਾਓ। ਕਿਸੇ ਟਾਈਮ ਮਿਸਤਰੀਆਂ ਨੂੰ 30-35 ਡਾਲਰ ਕਹਿੰਦੇ ਘੰਟੇ 'ਤੇ ਮਿਲਦੇ ਹੁੰਦੇ ਸੀਗੇ, ਅੱਜ ਉਹ ਮਿਸਤਰੀਆਂ ਨੂੰ ਕੁਛ ਵੀ ਨਹੀਂ ਮਿਲਦਾ, ਹਾੜੇ ਕੱਢਦੇ ਨੇ ਵੀ ਕੰਮ 'ਤੇ ਲੈ ਜਾਓ, ਕਿ ਜਣੀ ਇੰਨੇ ਨੇ ਬਾਈ ਮਿਸਤਰੀ, ਵੈਲਿਊ ਖਤਮ ਹੋ ਗਈ। ਹੁਣ ਟਰੱਕਾਂ ਵਾਲੇ ਵੀਰਾਂ ਦੀ ਵੀ ਤਾਂ ਤਾਂ ਹੀ ਵੈਲਿਊ ਖਤਮ ਹੋਈ ਹੈ। ਪਹਿਲਾਂ ਟਰੱਕਾਂ ਵਾਲੇ ਵੀਰ ਭਾਲੇ ਤੋਂ ਮਿਲਦੇ ਹੁੰਦੇ ਸੀ ਬਾਈ, ਟਰੱਕ ਚਲਾਵੇਂਗਾ। ਅੱਜ ਦੇ ਟਾਈਮ 'ਚ ਬਾਈ ਟਰੱਕਾਂ ਵਾਲੇ ਇੰਨੇ ਨੇਗੇ, ਤੈਨੂੰ ਹਰ ਘਰ ਦੇ ਵਿੱਚ ਇੱਕ ਟਰੱਕ ਡਰਾਈਵਰ ਮਿਲੂਗਾ। ਹੁਣ ਜਦੋਂ ਇੰਨੇ ਟਰੱਕ ਡਰਾਈਵਰ ਨੇ ਬਾਈ, ਕਿ ਮੁੰਡੇ ਗੱਡੀਆਂ ਚਲਾਉਂਦੇ ਚਲਾਉਂਦੇ ਟਰੱਕ ਵੀ ਸਿੱਖਣਾ ਕੋਈ ਬਾਹਲੀ ਵੱਡੀ ਗੱਲ ਨਹੀਂ। ਪਹਿਲਾਂ ਟਰੱਕ ਬਹੁਤ ਘੱਟ ਮੁੰਡੇ ਸਿੱਖਦੇ ਸੀ, ਆਪਣੇ ਇੰਡੀਆ 'ਚ ਵੀ ਲਾ ਲਓ ਚਾਹੇ ਉਰੇ ਲਾ ਲਓ। ਅੱਜ ਕੱਲ੍ਹ ਹਰੇਕ ਟਰੱਕ ਡਰਾਈਵਰ ਆ ਬਾਈ, ਹਰੇਕ ਡਰਾਈਵਰ ਆ, ਕਿਉਂ ਹਰੇਕ ਹੀ ਸਿੱਖ ਕੇ ਆਉਂਦਾ, ਉਰੇ ਸਿੱਖ ਲੈਂਦਾ ਮਾੜਾ ਮੋਟਾ ਅਤੇ ਗੱਲ ਖਤਮ ਆ ਵੀ ਹਰੇਕ ਟਰੱਕ ਡਰਾਈਵਰ ਆ, ਤਾਂ ਅੱਜ ਟਰੱਕ ਡਰਾਈਵਰਾਂ ਦੀ ਵੈਲਿਊ ਖਤਮ ਹੋ ਗਈ, ਜਿਵੇਂ ਮਿਸਤਰੀਆਂ ਦੀ ਵੀ ਅੱਜ ਵੈਲਿਊ ਖਤਮ ਹੋ ਗਈ, ਤਾਂ PR ਆ ਬਈ ਮਿਲਣੀਆਂ ਬਹੁਤ ਮੁਸ਼ਕਲ ਨੇ। ਅਤੇ ਦੂਜਾ ਤੁਹਾਨੂੰ ਦੱਸਦਾ ਬਈ ਦੂਜੀ ਕੀ ਗੱਲ ਸੀਗੀ, ਅਤੇ ਦੂਜੀ ਇਹ ਗੱਲ ਸੀਗੀ ਕਿ ਨਾਲ ਦਾ ਹੀ ਸਟੂਡੈਂਟ ਮੁੰਡਾ, ਉਹਨੂੰ 3-4 ਸਾਲ ਹੋ ਗਏ, ਪਹਿਲਾਂ ਪੜ੍ਹਾਈ ਪੜੂਈ ਕੀਤੀ, ਸਾਲ ਦਾ ਉਹਦਾ ਵਰਕ ਪਰਮਿਟ ਆ, ਅਤੇ ਉਹ ਸਾਲ ਕੁ ਬਾਅਦ ਵਗ ਗਿਆ, ਉਹਦੇ ਚੇਤੇ ਆ ਗਿਆ ਕਿ ਮੈਂ ਵੀ ਯਾਰ PR apply ਕਰਨੀ ਆ, ਮਿਲਾਂ ਤਾਂ ਸਹੀ ਕਿਸੇ ਵਕੀਲ ਵਕਾਲ ਨੂੰ, ਏਜੰਟ ਨੂੰ। ਅਤੇ ਉਹਨੇ ਕਹਿੰਦੇ ਉਰੇ ਬਈ ਮਿਲਣ ਦੇ ਪਿੱਛੇ ਇਹ ਨਹੀਂ ਹੈਗਾ ਇੰਡੀਆ ਵਾਂਗੂ ਆਪਾਂ ਜਾ ਕੇ ਆਫਿਸ 'ਚ ਬਹਿ ਗਏ ਅਤੇ ਲਓ ਜੀ ਮਿਲ ਗਏ, ਗੱਲਬਾਤ ਕੀਤੀ, ਉਹ ਤੋਂ ਸਲਾਹ ਲੈਤੀ, ਕੋਈ ਗੱਲ ਨਹੀਂ, ਉਹਨੇ ਚਾਹ ਪਿਆਈ, ਸਹੀ ਲੱਗੀ ਤਾਂ ਠੀਕ ਆ, ਨਹੀਂ ਉੱਠ ਕੇ ਆ ਗਏ ਦੂਜੇ ਕੋਲੇ ਵਗ ਗਏ। ਇੱਥੇ ਇਹ ਕੰਮ ਨਹੀਂ ਹੈਗਾ ਬਈ, ਇੱਥੇ ਜੇ ਮਿਲਣਾ ਨਾ ਕਿਸੇ ਨੂੰ, ਰਾਏ ਲੈਣੀ ਆ, ਚਾਹੇ ਕੋਈ ਵੀ ਆ, ਉਹ ਫੀਸ ਲੈਂਦਾ। ਉਹਨੇ ਸਿਰਫ ਮਿਲਣ ਦੀ $50 ਫੀਸ ਲੈਤੀ, ਸਿਰਫ ਗੱਲ ਕਰਨ ਦੀ, ਦੱਸਣ ਦੀ ਵੀ ਤੇਰੀ ਫਾਈਲ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ। ਅਤੇ ਉਹ ਗਿਆ ਵਕੀਲ ਕੋਲੇ ਅਤੇ ਉਹਨੂੰ ਕਹਿੰਦਾ ਵੀ ਫਾਈਲ ਮੇਰੀ, ਪਹਿਲਾਂ ਤਾਂ ਉਹਨੂੰ ਵਕੀਲ ਕਹਿੰਦਾ ਤੂੰ ਐਂ ਕਰਦਾ ਜੇ ਸਾਲ ਕੁ ਹੋਰ ਠਹਿਰ ਕੇ ਆਇਆ ਵੀ ਸਾਲ ਤਾਂ ਤੇਰੇ ਵਰਕ ਪਰਮਿਟ ਨੂੰ ਹੋ ਗਿਆ, 3 ਸਾਲਾਂ ਦਾ ਵਰਕ ਪਰਮਿਟ ਆ, ਵੀ ਸਾਲ ਕੁ ਹੋਰ ਠਹਿਰ ਕੇ ਆਇਆ ਤਾਂ ਸਾਲ ਚਲੋ ਜੀ, ਉਹ ਕਹਿੰਦਾ ਮੈਨੂੰ ਤਾਂ ਪਹਿਲੀ ਟੈਨਸ਼ਨ ਪੈ ਗਈ ਜਦੋਂ ਆਹ ਗੱਲ ਕਹੀ ਵੀ ਸਾਲ ਹੋਰ ਠਹਿਰ ਕੇ ਆਇਆ ਤਾ, ਵੀ ਹਾਲੇ ਤਾਂ ਸਾਲ ਕੁ ਹੋਇਆ। ਫਿਰ ਦੂਜੀ ਗੱਲ ਕਹਿੰਦਾ ਜੀ ਚਲੋ ਉਹਨਾਂ ਨੇ ਦੱਸਿਆ, ਕਹਿੰਦਾ ਜਦੋਂ ਮੈਂ ਦਿਖਾਏ ਆਪਦੇ ਡਾਕੂਮੈਂਟ, ਉਹ ਕਹਿੰਦਾ ਵੀ ਜਿਹੜੇ ਤੇਰੇ ਡਾਕੂਮੈਂਟ ਨੇ, ਪੜ੍ਹਾਈ ਤਾਂ ਪੂਰੀ ਕਰ ਲਈ, ਕੰਮ ਤੇਰੇ ਕੋਲੇ ਹੈ ਨਹੀਂ, ਸਕਿੱਲ ਤੇਰੇ ਕੋਲੇ ਹੈ ਨਹੀਂ, ਕਰਦਾ ਫਿਰਦਾ ਤੂੰ ਡੋਰ ਡੈਸ਼ ਤੇ ਉਬਰ, ਸਕਿੱਪ ਲਾ ਲਓ, ਮੁੰਡੇ ਕਰਦੇ Canada ਦੇ ਵਿੱਚ ਸਕਿੱਪਾਂ ਨੇ, ਉਹੀ ਜ਼ੋਮੈਟੋ ਵਾਲਾ ਕੰਮ ਆਪਣੇ ਲਈ। ਕਹਿੰਦਾ ਵੀ ਤੇਰੇ ਕੋਈ ਪੁਆਇੰਟ ਨਹੀਂ ਬਣੇ, ਤੇਰੇ ਕੋਲੇ ਕੋਈ ਸਕਿੱਲ ਨਹੀਂ ਹੈਗੀ, ਤਾਂ PR ਤੈਨੂੰ ਇਹ ਡਾਕੂਮੈਂਟਾਂ 'ਤੇ ਨਹੀਂ ਮਿਲ ਸਕਦੀ, ਬਿਲਕੁਲ ਹੀ ਨਹੀਂ ਮਿਲ ਸਕਦੀ ਕਹਿੰਦਾ। ਤੇ ਕਹਿੰਦਾ ਜੀ ਹੋਰ ਕੋਈ ਇਲਾਜ? ਕਹਿੰਦਾ ਵੀ ਇਲਾਜ ਇਹ ਆ, ਜਾਂ ਤਾਂ ਤੂੰ ਕੰਮ ਕਰ ਕੰਸਟਰਕਸ਼ਨ ਦਾ, ਵੀ ਆਹ ਘਰ ਬਣਾਉਣ ਵਾਲਾ, ਇਹਦੇ ਵਿੱਚ ਤੂੰ ਕੰਮ ਕਰੇਂਗਾ ਸਕਿੱਲ ਵਾਲਾ, ਉਹਦੇ ਵਿੱਚ ਤੈਨੂੰ ਚੈੱਕ ਕਟਾਉਣੇ ਪੈਣਗੇ। ਕਹਿੰਦਾ ਜੀ, ਉਹ ਕਹਿੰਦਾ ਮੈਂ ਚੈੱਕ ਕਟਵਾ ਦੂੰਗਾ, $15,000 ਲੱਗੂਗਾ ਚੈੱਕ ਕਟਾਉਣ ਦਾ। ਤੇ ਉਹ ਕਹਿੰਦਾ ਯਾਰ $15,000। ਫਿਰ ਆਈਲੈਟਸ ਦਾ ਪੰਗਾ, ਆਈਲੈਟਸ ਦੇ ਵਿੱਚ ਕਹਿੰਦਾ ਤੈਨੂੰ ਵਧੀਆ ਬੈਂਡ ਲਾਉਣੇ ਆ ਤਾਂ 10,000 ਲੱਗੂਗਾ, ਕਹਿੰਦਾ 25,000, ਕਹਿੰਦਾ 5,000 ਲੱਗੂ ਆਪਣੀ ਫੀਸ, ਕਹਿੰਦਾ 30,000। ਫਿਰ ਕਹਿੰਦਾ ਫਿਰ ਕੋਈ ਗਰੰਟੀ ਨਹੀਂ, ਮੇਰੀ ਡਾਕੂਮੈਂਟਾਂ ਦੀ ਗਰੰਟੀ ਆ ਵੀ ਤੂੰ ਕੰਮ ਇੱਥੇ ਕਰ ਦਾਂਗਾ ਤੇ ਆਹ ਚੀਜ਼ ਆ ਗਈ। ਤੇ ਪਰ ਕਹਿੰਦਾ PR ਦੀ ਕੋਈ ਗਰੰਟੀ ਨਹੀਂ, ਉਹ ਤਾਂ ਕਹਿੰਦਾ ਮੁਲਾਜ਼ਮਾਂ ਦੇ ਹੱਥ 'ਚ ਆ ਨਾ, ਹੁਣ ਦੇਣਗੇ ਨਾ ਦੇਣਗੇ। ਉਹ ਇੰਨੇ ਪੈਸੇ $30,000, ਕਹਿੰਦਾ ਯਾਰ ਮੈਂ ਆਖਿਆ ਮਨ 'ਚ ਮੈਂ 60,000 ਦੀ ਗੱਡੀ ਲੋਨ 'ਤੇ ਲੈ ਰਹੀ ਆ, 30,000 ਹੋਰ ਚੱਕ ਕੇ ਕਰੂੰਗਾ ਕੀ, ਮੇਰੇ ਤਾਂ ਲਾਉਂਦਿਆਂ ਨਹੀਂ ਚਿੱਟੇ ਵਾਲ ਆ ਜਾਣਗੇ PR card ਨਾਲ। ਤੇ ਹੁਣ ਫਸ ਰਿਹਾ, ਕਹਿੰਦਾ PR card ਹੀ ਸਾਲਾ ਟੈਨਸ਼ਨ ਪਾਤੀ। ਪੜ੍ਹ ਲਿਖ ਕੇ ਵਧੀਆ ਮੁੰਡਾ ਪੜ੍ਹ ਲਿਖ ਕੇ ਆਇਆ, ਕੰਮ ਵੀ ਕਰਦੇ ਆ। ਕਹਿੰਦਾ ਯਾਰ ਹੁਣ ਗੱਡੀ ਦੀ ਕਿਸ਼ਤਾਂ ਹੀ ਲਾਹੁੰਦੇ ਆ, ਖਰਚਾ ਚੱਲਦਾ। ਕਹਿੰਦਾ ਹੁਣ 30,000 ਖੜ੍ਹੇ ਪੈਰ ਕਿੱਥੋਂ ਲਿਆਈਏ? ਕਹਿੰਦਾ ਫਿਰ ਉਹ ਵੀ ਗਾਰੰਟੀ ਨਹੀਂ ਵੀ 30,000 ਲਾਉਣ ਤੋਂ ਬਾਅਦ ਆਪਣਾ PR ਹੋ ਜਾਵਾਂਗੇ। ਤੇ ਕਹਿੰਦਾ ਯਾਰ ਮੈਨੂੰ ਤਾਂ ਭਾਵੇਂ ਟੈਨਸ਼ਨ ਪੈ ਗਈ, ਕਹਿੰਦਾ ਚੱਕਰ ਆਉਣ ਲੱਗ ਗਏ। ਇਹ ਹਾਲਾਤ ਨੇ ਵੀਰੋ, ਇੱਦਾਂ PR ਨਹੀਂ ਮਿਲਦੀਆਂ ਹੈਗੀਆਂ। ਇੱਥੇ ਰੂਲ ਬਹੁਤ ਚੇਂਜ ਹੋਈ ਜਾਂਦੇ ਨੇ। ਤੇ ਇੱਥੇ ਅੱਜ ਦੇ ਟਾਈਮ ਮਾੜੇ ਪੜ੍ਹਾਈ 'ਤੇ ਜਾਂ ਕੋਈ ਵੀ ਲਾ ਲਓ, ਜੇ ਤੁਸੀਂ ਕੰਮ ਕਰਕੇ ਗੌਰਮੈਂਟ ਨੂੰ ਟੈਕਸ ਜਮ੍ਹਾਂ ਕਰਦੇ ਹੋ, ਫੇਰ ਪੀਆਰਾਂ ਮਿਲਣਗੀਆਂ, ਇੱਦਾਂ ਨਹੀਂ ਮਿਲਦੀਆਂ। ਤੁਹਾਨੂੰ ਬਹੁਤ ਲੰਮਾ ਸੰਘਰਸ਼ ਕਰਨਾ ਪੈਣਾ ਇਹਦੇ ਵਾਸਤੇ। ਤੇ ਬਾਕੀ ਉਹਨਾਂ ਨੇ ਪੀਆਰਾਂ ਵੈਸੇ ਹੀ ਦੇਣੀਆਂ ਬੰਦ ਕਰਤੀਆਂ, ਕਿਸੇ ਨੂੰ ਦੇਣਗੇ ਜਿਹੜਾ ਡਾਕਟਰ ਡੁਕਟਰ ਆ, ਨਰਸ ਨੁਰਸ, ਆਮ ਬੰਦਿਆਂ ਨੂੰ ਨਹੀਂ ਪੀਆਰਾਂ ਦਿੰਦੇ। ਤੇ ਬਹੁਤ ਸਾਰੇ ਇੱਦਾਂ ਦੇ ਕੇਸ ਨੇ ਜਿਨ੍ਹਾਂ ਦੇ ਵੀਜ਼ੇ ਰਿਫਿਊਜ਼ਲ ਹੋਏ ਨੇਗੇ, ਸਟੂਡੈਂਟਾਂ ਦੇ ਵਰਕ ਪਰਮਿਟ ਦੇ ਵੀਜ਼ੇ ਰਿਫਿਊਜ਼ਲ ਹੋਏ ਨੇ ਜਿਹੜੇ ਵਧੀਆ ਕੋਰਸਾਂ 'ਤੇ ਆਏ ਸੀਗੇ। ਬਾਈ ਜੀ ਉਹ ਕਿਉਂ ਹੋਏ ਨੇ, ਕਿਸ ਵਜ੍ਹਾ ਨਾਲ ਹੋਏ ਨੇ ਤੇ ਜਾਂ ਉਹਨਾਂ ਦਾ ਅੱਗੇ ਕੀ ਬਣੂਗਾ, ਜਿਨ੍ਹਾਂ ਨੇ ਰਿਫਿਊਜੀਆਂ ਲਾਈਆਂ ਨੇ ਉਹਨਾਂ ਦਾ ਕੀ ਬਣੂਗਾ, ਇਹ ਤੁਹਾਨੂੰ ਅਗਲੀ ਵੀਡੀਓ 'ਚ ਬਾਈ ਕੱਲ੍ਹ ਨੂੰ ਜ਼ਰੂਰ ਸਾਰਾ ਵੇਰਵਾ ਪਾ ਕੇ ਦੱਸਦੇ ਹਾਂ ਤੇ ਤੁਹਾਨੂੰ ਦੱਸਾਂਗੇ, ਕਿਉਂਕਿ ਹੁਣ ਕੰਮ 'ਤੇ ਵੀ ਜਾਣਾ ਹੁੰਦਾ ਬਾਈਆਂ ਨੇ, ਕੰਮ ਤਾਂ ਕੀ ਆਪਣਾ ਜਾਣਾ ਪਰ ਟਾਈਮ 'ਤੇ ਜਾਣਾ ਹੀ ਪੈਂਦਾ। ਤੇ ਉਹ ਵੀ ਪਤਾ ਕਰ ਤੁਹਾਨੂੰ ਸਾਰਾ ਕੁਝ ਅਸੀਂ ਪਤਾ ਕੀਤਾ ਸੀ ਵੀ ਕਿਉਂ ਵੀਜ਼ੇ ਰਿਫਿਊਜ਼ਲ ਹੋਏ ਮੁੰਡਿਆਂ ਦੇ, ਕੁੜੀਆਂ ਦੇ, ਸਟੂਡੈਂਟਾਂ ਦੇ, ਜਾਂ ਨਵੇਂ ਵੀਜ਼ੇ ਨਹੀਂ ਮਿਲ ਰਹੇ, ਕਿੰਨੇ ਵੀਜ਼ੇ ਰੱਦ ਹੋ ਰਹੇ ਨੇ। ਇਹ 'ਤੇ ਬਈ ਅੱਗੇ ਤੁਹਾਨੂੰ ਦੱਸਦੇ ਹਾਂ ਅਗਲੀ ਵੀਡੀਓ 'ਚ ਵੀ ਇੱਥੇ ਹਾਲਾਤ ਕਿੱਦਾਂ ਦੇ ਚੱਲ ਰਹੇ ਨੇ, ਕਿੰਨੀ ਕਮਾਈ ਕਰ ਲੈਂਦਾ। ਤੇ ਬਾਈ ਇੱਕ ਕਮੈਂਟ, ਹੱਥ ਬੰਨ੍ਹ ਕੇ ਬੇਨਤੀ ਆ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੇ ਛੋਟੇ ਭਾਈ ਦੀ ਵੀਡੀਓ, ਵੱਡਾ ਲਾ ਲਓ, ਛੋਟਾ ਲਾ ਲਓ ਬਾਈ, ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਧੰਨਵਾਦ ਵੀਰ ਜੀ।